ਸਤਿ ਸ਼੍ਰੀ ਅਕਾਲ ਜੀ, ਮੈਂ ਸੁਮਨਦੀਪ ਕੌਰ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ Parwaz ਚੈਨਲ ਤੇ ਤੁਹਾਡਾ ਮਨਪਸੰਦੀਦਾ ਪ੍ਰੋਗਰਾਮ ਕਿਤਾਬ ਗੋਸ਼ਟੀ ਲੈ ਕੇ। ਮੈਂ ਹਮੇਸ਼ਾ ਹੀ ਕਿਤਾਬਾਂ ਦੇ ਬਾਰੇ ਗੱਲ ਕਰਦੀ ਹੁੰਦੀ ਹਾਂ, ਪਰ ਕਿਤਾਬਾਂ ਨੂੰ ਪੜ੍ਹ ਕੇ। ਪਰ ਇਸ ਵਾਰ ਪ੍ਰੀਵਿਊਜ਼ ਹੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ ਕਿ ਜਿਹੜੀਆਂ ਕਿਤਾਬਾਂ ਦੀ ਕਲੈਕਸ਼ਨ ਮੈਂ ਹੁਣ ਕੀਤੀ ਆ ਤੇ ਉਹਨਾਂ ਦੇ ਵਿੱਚੋਂ ਕਿਹੜੀ ਕਿਹੜੀ ਕਿਤਾਬ ਜਿਹੜੀ ਮੈਂ ਪੜ੍ਹ ਰਹੀ ਹਾਂ ਤੇ ਕਿਹੜੀਆਂ ਕਿਤਾਬਾਂ ਉਸ ਤੋਂ ਉਪਰੰਤ ਪੜ੍ਹਨੀਆਂ ਤੇ ਇਹਨਾਂ ਦੇ ਵਿੱਚ ਕੀ ਆ ਪੜ੍ਹਨ ਯੋਗ ਤੇ ਕੀ ਆ ਸਿੱਖਣ ਯੋਗ, ਉਹਦੇ ਬਾਰੇ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ। ਤੇ ਦੋਸਤੋ, ਪਹਿਲੀ ਕਿਤਾਬ ਹੈਗੀ ਆ ਜੀ ਹੰਨੇ ਹੰਨੇ ਪਾਤਸ਼ਾਹੀ। ਮੈਂ ਇਹਨਾਂ ਕਿਤਾਬਾਂ ਦੀ ਜਿਹੜੀ ਫੋਟੋ ਨਾਲ ਜ਼ਰੂਰ ਵੀਡੀਓ ਦੇ ਵਿੱਚ ਅਟੈਚ ਕਰੂੰਗੀ ਤਾਂ ਜੋ ਤੁਹਾਨੂੰ ਆਰਾਮ ਨਾਲ ਪਤਾ ਲੱਗ ਜਾਵੇ। ਇਹਦੇ ਵਿੱਚ ਜਿਹੜਾ ਜਗਦੀਪ ਸਿੰਘ ਇਹਦੇ ਰਾਈਟਰ ਆ। ਮੈਂ ਇਸ ਕਿਤਾਬ ਬਾਰੇ ਇੱਕ ਛੋਟੀ ਜਿਹੀ ਗੱਲ ਲਿਖੀ ਸੀਗੀ ਕਿ ਇਹੋ ਜਿਹੀਆਂ ਕਿਤਾਬਾਂ ਨੂੰ ਕਿਤਾਬ ਕਹਿਣਾ ਜਾਂ ਨਾਵਲ ਕਹਿਣਾ, ਮੇਰਾ ਅਨੁਭਵ ਜੋ ਆ ਕਿ ਉਹ ਛੋਟੀ ਜਿਹੀ ਗੱਲ ਆ, ਇਹ ਤਾਂ ਕਥਾ ਆ, ਇਹ ਗੁਰੂ ਕੀ ਕਥਾ ਆ, ਜਿਹਦੇ ਵਿੱਚ ਸਾਡੇ ਸਿੱਖ ਇਤਿਹਾਸ ਦੇ ਜਿਹੜੇ ਨੌਜਵਾਨ ਜੰਗਜੂ ਜਿਹੜੀਆਂ ਸ਼ਹਾਦਤਾਂ ਪਾ ਗਏ ਆ, ਉਹਨਾਂ ਦੇ ਬਾਰੇ ਜਿਹੜਾ ਬੜੇ ਵਰਤਾਂਤ ਦੇ ਨਾਲ ਕਥਾ ਕਹਾਣੀਆਂ ਜਿਹੜੀਆਂ ਉਹ ਚੱਲਦੀਆਂ ਜਾ ਰਹੀਆਂ, ਜਿੰਨੀ ਕੁ ਅਜੇ ਤੱਕ ਮੈਂ ਪੜ੍ਹੀ ਆ। ਤੇ ਸੱਚ ਦੱਸਾਂ, ਜੋ ਪੜ੍ਹ ਕੇ ਇੱਕ ਜੋਸ਼ ਆਉਂਦਾ, ਜੋ ਇੱਕ ਵੀਰ ਰਸ ਆਉਂਦਾ ਆ, ਮੇਰੇ ਖਿਆਲ ਦੇ ਨਾਲ ਨੌਜਵਾਨ ਪੀੜ੍ਹੀ ਨੂੰ ਇਹੋ ਜਿਹੀਆਂ ਕਿਤਾਬਾਂ ਪੜ੍ਹਨ ਦੀ ਬਹੁਤ ਜ਼ਰੂਰਤ ਆ, ਤਾਂ ਜੋ ਉਹਨਾਂ ਦੇ ਅੰਦਰਲੀ ਮਰੀ ਹੋਈ ਜ਼ਮੀਰ ਤੇ ਉਹਨਾਂ ਦਾ ਮਰਿਆ ਹੋਇਆ ਵੀਰ ਰਸ ਜਿਹੜਾ ਆ ਉਹ ਫਿਰ ਤੋਂ ਜ਼ਿੰਦਾ ਹੋ ਸਕੇ। ਤਾਂ ਇਹ ਹਜੇ 59 ਪੇਜਿਸ ਤੇ ਆ। ਮੈਂ ਉਸ ਤੋਂ ਬਾਅਦ ਵਿੱਚ, ਕਿਉਂਕਿ ਇਹ ਉਹ ਕਿਤਾਬਾਂ ਆ ਜਿਨ੍ਹਾਂ ਨੂੰ ਤੁਸੀਂ ਇੱਕ ਦਿਨ ਦੇ ਵਿੱਚ ਨਹੀਂ ਪੜ੍ਹ ਸਕਦੇ ਜਾਂ ਇੱਕ ਦੋ ਬੈਠਕਾਂ ਦੇ ਵਿੱਚ ਨਹੀਂ, ਇਹ ਉਹ ਕਿਤਾਬਾਂ ਆ ਜਿਨ੍ਹਾਂ ਦੇ ਵਿੱਚ ਤੁਸੀਂ ਕੁਝ ਚੀਜ਼ਾਂ ਜਿਹੜੀਆਂ ਆ ਉਹ ਰਿਪੀਟ ਕਰਕੇ ਦੇਖਣੀਆਂ ਹੁੰਦੀਆਂ, ਫਿਰ ਦੇਖਣੀਆਂ ਹੁੰਦੀਆਂ ਕਿ ਇਹਦਾ ਮਤਲਬ ਕੀ ਕਿਹਾ ਸੀ ਜਾਂ ਆਹ ਗੱਲ ਕੀ ਸੀ। ਇਸ ਤੋਂ ਬਾਅਦ ਵਿੱਚ ਇਹਦਾ ਸੈਕਿੰਡ ਪਾਰਟ ਹੈ ਜੀ ਬੇਲਿਓਂ ਨਿਕਲਦੇ ਸ਼ੇਰ, ਤੇ ਇਹ ਤਾਂ ਆਪਾਂ ਵੈਸੇ ਹੀ ਬਾਅਦ ਵਿੱਚ ਜਿਹੜਾ ਉਹ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਵਿੱਚ ਆਉਂਦੀ ਹੈ ਜੀ 100 ਸਵਾਲ। ਇਹਦੇ ਵਿੱਚ ਵੀ ਸਾਰੇ ਸਿੱਖ ਇਤਿਹਾਸ ਨਾਲ ਸੰਬੰਧਿਤ ਬਹੁਤ ਸਾਰੇ ਸਵਾਲ ਆ ਜਿਹੜੇ ਹਰ ਇਨਸਾਨ ਨੂੰ, ਮੇਰੇ ਖਿਆਲ ਨਾਲ ਕਈ ਵਾਰੀ ਸਾਡੇ ਬਹੁਤ ਸਾਰੇ ਸੰਸੇ ਹੁੰਦੇ, ਉਹਨਾਂ ਨੂੰ ਨਿਵਰਤ ਕਰਨ ਲਈ ਪੜ੍ਹਨੀ ਚਾਹੀਦੀ ਹੈ। ਫਿਲਹਾਲ ਮੈਂ ਹਜੇ ਪੜ੍ਹੀ ਨਹੀਂ, ਪਰ ਮੈਂ ਜ਼ਰੂਰ ਪੜ੍ਹੂੰਗੀ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਨ੍ਹਾਂ ਤੇ ਮੈਨੂੰ ਵੀ ਸ਼ੱਕ ਆ ਵੀ ਆਹ ਚੀਜ਼ ਕਿਉਂ ਆ, ਤੇ ਉਸ ਕਿਉਂ ਨੂੰ ਹੱਲ ਕਰਨ ਦੇ ਵਾਸਤੇ ਇਹ ਕਿਤਾਬ 100 ਸਵਾਲ ਮੈਂ ਜ਼ਰੂਰ ਪੜ੍ਹੂੰਗੀ ਤੇ ਤੁਸੀਂ ਵੀ ਜ਼ਰੂਰ ਪੜ੍ਹਿਓ। ਤੇ ਫਿਰ ਅਗਲੀ ਕਿਤਾਬ ਸੀ Rape of the History, Professor Kewal Kaloti ਜੀ ਦੀ ਲਿਖੀ ਹੋਈ। ਇਹਦਾ ਮੈਂ ਪ੍ਰੀਵਿਊ ਵੀ ਹਜੇ ਜਿਹੜਾ ਮੈਂ ਨਹੀਂ ਕਹਿ ਸਕਦੀ ਕਰੂੰਗੀ, ਕਿਉਂਕਿ ਇਸ ਕਿਤਾਬ ਨੂੰ ਪੜ੍ਹਨ ਦੇ ਲਈ ਬਹੁਤ ਜ਼ਿਆਦਾ ਖੁੱਲ੍ਹਾ ਤੇ ਸ਼ਾਂਤ ਸਮਾਂ ਚਾਹੀਦਾ ਆ ਤੇ ਪੀਸ ਆਫ ਮਾਈਂਡ ਵੀ ਚਾਹੀਦਾ ਆ ਔਰ ਫੋਕਸ ਵੀ ਚਾਹੀਦਾ ਆ, ਕਿਉਂਕਿ ਜੋ ਇਹਦੇ ਵਿੱਚ ਰਹੱਸ ਖੋਲ੍ਹੇ ਹੋਏ ਨਾ ਕੁਝ ਪੁਰਾਣੀਆਂ ਚੀਜ਼ਾਂ ਦੇ, ਉਹਨਾਂ ਫੈਕਟਸ ਨੂੰ ਸਮਝਣ ਦੇ ਲਈ ਤੁਹਾਨੂੰ ਬਹੁਤ ਜ਼ਰੂਰਤ ਆ ਕਿ ਤੁਸੀਂ ਜਦੋਂ ਇਸ ਕਿਤਾਬ ਨੂੰ ਪੜ੍ਹਨ ਬੈਠੋ ਤਾਂ ਸਪੀਡ ਨਾ ਫੜੋ, ਜਸਟ ਰੁਕੋ, ਸੋਚੋ, ਆਹ ਚੀਜ਼ ਲਿਖੀ ਆ ਕਿ ਵਾਕਿਆ ਹੀ ਇਹਦਾ ਕੋਈ ਜਿਹੜਾ ਸੱਚ ਦਾ ਪਹਿਲੂ ਆ ਉਹ ਹੈਗਾ, ਇਹਦਾ ਕੋਈ ਖੁਰਾ ਖੋਜ ਹੈ ਜਾਂ ਨਹੀਂ ਹੈ, ਕਿ ਜਾਂ ਐਵੇਂ ਹੀ ਇਹ ਕਿਤਾਬ ਲਿਖ ਦਿੱਤੀ। ਕਿਉਂਕਿ ਇਹ ਨਿਊ ਵਰਲਡ ਆਰਡਰ ਬਾਰੇ ਖੋਜ ਭਰਪੂਰ ਕਿਤਾਬ ਆ, ਕਿਉਂਕਿ ਜੋ ਇਹਦੇ ਵਿੱਚ ਲਿਖਿਆ ਆ ਨਾ, ਉਹ ਕਹਿੰਦੇ ਕਿ ਜਿਹੜੀਆਂ ਚੀਜ਼ਾਂ ਅਸੀਂ ਹੁਣ ਦੇਖ ਰਹੇ ਹਾਂ ਵੀ ਆਹ ਵਾਪਰ ਰਹੀਆਂ ਆ ਇਤਿਹਾਸਿਕ ਤੌਰ 'ਤੇ ਜਾਂ ਰਾਜਨੀਤਿਕ ਤੌਰ 'ਤੇ ਜਾਂ ਕੁਛ ਵੀ ਆ, ਉਹ ਐਕਚੁਅਲੀ ਪਹਿਲਾਂ ਤੋਂ ਬਣੀਆਂ ਯੋਜਨਾਬੱਧ ਚੀਜ਼ਾਂ ਆ, ਜਿੰਨੀ ਕੁ ਹਜੇ ਇਹ ਮੈਂ ਪੜ੍ਹੀ ਆ। ਬਾਕੀ ਜਦੋਂ ਮੈਂ ਇਹ ਸਾਰੀ ਪੜ੍ਹੂੰਗੀ, ਇਹ ਵੀ ਇੱਕ ਨਾਵਲ ਦੇ ਰੂਪ ਦੇ ਵਿੱਚ ਹੀ ਆ, ਸਾਰੀ ਪੜ੍ਹੂੰਗੀ ਤਾਂ ਮੈਂ ਜ਼ਰੂਰ ਇਹਦਾ ਰਿਵਿਊ ਜਿਹੜਾ ਆ ਕੋਸ਼ਿਸ਼ ਕਰੂੰਗੀ ਕਿ ਸਰਲ ਜਿਹੇ ਤਰੀਕੇ ਦੇ ਨਾਲ ਸਾਰਿਆਂ ਨੂੰ ਸਮਝਾ ਸਕਾਂ। ਕਹਿੰਦੇ ਕਿ ਦੁਨੀਆ ਵਿੱਚ ਧਨ ਦੌਲਤ ਮਾਇਆ ਬਿਨਾਂ ਕੋਈ ਵੀ ਵੱਡੇ ਤੋਂ ਵੱਡਾ ਪੁੰਨ ਦਾ ਜਾਂ ਪਾਪ ਦਾ ਕਾਰਜ ਸਿਰੇ ਨਹੀਂ ਚੜ੍ਹ ਸਕਦਾ। ਧਨ ਦੌਲਤ ਮਾਇਆ ਦਾ ਵਰਤਮਾਨ ਸਰੂਪ ਹੈ ਮੁਦਰਾ। ਮੁਦਰਾ ਦੇ ਉਪਜ ਕੇਂਦਰ ਹਨ ਬੈਂਕ। ਹਰ ਦੇਸ਼ ਦਾ ਆਪੋ ਆਪਣਾ ਕੇਂਦਰੀ ਬੈਂਕ ਹੈ। ਹਰ ਇੱਕ ਕੇਂਦਰੀ ਬੈਂਕ ਦੀ ਮੁਦਰਾ Federal Reserve Bank of America ਦੇ ਡਾਲਰ ਨਾਲ ਨਰੜ ਦਿੱਤੀ ਹੋਈ ਹੈ। 23 ਦਸੰਬਰ 1913 ਨੂੰ ਬਕਾਇਦਾ ਕਾਨੂੰਨ ਪਾਸ ਕਰਕੇ ਬੈਂਕ ਰੌਥਸਚਾਈਲਡ ਟੱਬਰ ਦੀ ਨਿੱਜੀ ਸੰਪਤੀ ਬਣਾ ਦਿੱਤਾ ਗਿਆ ਸੀ। ਇਉਂ ਫੈਡਰਲ ਰਿਜ਼ਰਵ ਅਮਰੀਕਾ ਦੇ ਡਾਲਰ ਰਾਹੀਂ ਸਾਰੀ ਦੁਨੀਆ ਦੇ ਕੇਂਦਰੀ ਬੈਂਕਾਂ ਦੀਆਂ ਮੁਦਰਾਵਾਂ ਇੱਕੋ ਪਰਿਵਾਰ ਦੀ ਨਿੱਜੀ ਸੰਪਤੀ ਬਣ ਚੁੱਕੀਆਂ ਹਨ। ਇਉਂ ਸਿੱਧੇ ਅਸਿੱਧੇ ਤਰੀਕੇ ਨਾਲ ਸਾਰੀ ਦੁਨੀਆ ਦੀ ਹਰ ਸ਼ੈ ਤੇ ਪ੍ਰਬੰਧ ਦੇ ਰੌਥਸਚਾਈਲਡ ਟੱਬਰ ਦਾ ਨਿੱਜੀ ਕਬਜ਼ਾ ਹੈ। ਰੌਥਸਚਾਈਲਡ ਦੀ, ਮਤਲਬ ਫੈਮਿਲੀ ਦੀ ਪੂਰੀ ਜਿਹੜੀ ਹਿਸਟਰੀ ਇਹਦੇ ਵਿੱਚ ਖੋਲ੍ਹ ਕੇ ਰੱਖੀ ਹੋਈ ਆ। ਤੇ ਰੇਪ ਆਫ the history ਇਸ ਲਈ ਆ ਕਿ ਉਹਨਾਂ ਨੇ ਜਿਹੜਾ ਅਸੀਂ ਹੁਣ ਤੱਕ ਇਤਿਹਾਸ ਪੜ੍ਹਿਆ, ਕਹਿੰਦੇ ਵੀ ਉਹ ਸਾਰਾ ਤੁਸੀਂ ਗਲਤ ਹੀ ਪੜ੍ਹਿਆ ਆ, ਜਿੰਨਾ ਕੁ ਮੈਂ ਹੁਣ ਤੱਕ ਸਮਝੀ ਜਾਂ ਪੜ੍ਹੀ ਆ। ਤੇ ਇਹਦੇ ਬਾਰੇ ਵੀ ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਫਿਲਹਾਲ ਤਾਂ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਹੰਨੇ ਹੰਨੇ ਪਾਤਸ਼ਾਹੀ ਦੇ ਬਾਰੇ ਦੇ ਵਿੱਚ ਗੱਲ ਕੀਤੀ ਸੀ ਕਿ ਹੰਨੇ ਹੰਨੇ ਪਾਤਸ਼ਾਹੀ ਜਿਹੜੀ ਆ, ਉਹ ਅੱਜ ਦੇ ਨੌਜਵਾਨ ਬੱਚਿਆਂ ਤੇ ਸਿੱਖਾਂ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ, ਜਿਹੜੇ ਕਿ ਵੀਰ ਰਸ ਜਿਨ੍ਹਾਂ ਦਾ ਖਤਮ ਹੋ ਰਿਹਾ ਆ। ਮੈਨੂੰ ਲੱਗਦਾ ਹੀ ਹੁੰਦਾ ਆ ਕਿ ਨਸ਼ੇ ਵੱਲ ਜਾ ਰਹੇ ਲੋਕ ਕੀ ਹੀ ਵੀਰ ਰਸ ਜਿਹੜਾ ਆ ਉਹ ਆਪਣਾ ਅੰਦਰੋਂ ਪ੍ਰਗਟਾਵਾ ਉਹਦਾ ਕਰਨਗੇ ਜਾਂ ਕੀ ਹੀ ਉਹਨਾਂ ਦੇ ਵਿੱਚ ਵੀਰ ਰਸ ਹੋਊਗਾ। ਜੇ ਹੁੰਦਾ ਤਾਂ ਸ਼ਾਇਦ ਉਹ ਨਸ਼ੇ ਵਾਲੇ ਪਾਸੇ ਨਹੀਂ ਜਾਂਦੇ। ਤਾਂ ਇੱਕ ਪਤਿਤ ਪੁਣੇ ਵੱਲ ਗਈ ਹੋਈ ਨੌਜਵਾਨ ਪੀੜ੍ਹੀ ਨੂੰ ਜੇਕਰ ਮੋੜਨਾ ਆ ਤੇ ਉਹਨਾਂ ਦੇ ਲਈ ਹੰਨੇ ਹੰਨੇ ਪਾਤਸ਼ਾਹੀ, ਬੇਲਿਓਂ ਨਿਕਲਦੇ ਸ਼ੇਰ, ਰੇਪ ਆਫ the history, ਇਹ ਉਹ ਕਿਤਾਬਾਂ ਆ ਜਿਹੜੀਆਂ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੇ ਮਰੇ ਹੋਏ ਜ਼ਮੀਰ ਦੇ ਵੱਲ, ਮਰੇ ਹੋਏ ਜ਼ਮੀਰ ਨੂੰ ਜ਼ਿੰਦਾ ਕਰ ਸਕਦੀਆਂ ਤੇ ਜਿਹੜਾ ਪਤਿਤ ਪੁਣੇ ਵੱਲ ਗਿਆ ਉਹਨੂੰ ਵਾਪਸ ਸੁਚੱਜਤਾ ਤੇ ਸਿਰਜਣਾ ਵੱਲ ਜਿਹੜਾ ਉਹ ਮੋੜ ਸਕਦੀਆਂ ਆ। ਸੋ ਤੁਸੀਂ ਸਾਰੇ ਵੀ ਇਹ ਕਿਤਾਬਾਂ ਜ਼ਰੂਰ ਪੜ੍ਹਿਓ। ਤੇ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗੀ ਕਿ ਜਦੋਂ ਵੀ ਮੈਂ ਕਿਤਾਬਾਂ ਬਾਰੇ ਗੱਲ ਕਰਾਂ, ਕਿਰਪਾ ਕਰਕੇ ਆਪੋ ਆਪਣੇ ਸੁਝਾਅ ਕਮੈਂਟ ਦੇ ਰੂਪ ਵਿੱਚ ਜ਼ਰੂਰ ਦਿਆ ਕਰੋ। ਮੈਂ ਇਹ ਵੀ ਗੁਜ਼ਾਰਿਸ਼ ਕਰਦੀ ਹੁੰਦੀ ਆ ਕਿ ਸਟਿੱਕਰ ਕਮੈਂਟਸ ਕਦੀ ਨਾ ਕਰੋ, ਲਿਖਤੀ ਰੂਪ ਚ ਕਮੈਂਟ ਕਰੋ ਤਾਂ ਕਿ ਮੈਨੂੰ ਪਤਾ ਚੱਲ ਸਕੇ ਕਿ ਕੀ ਸਹੀ ਆ ਤੇ ਕੀ ਗਲਤ ਆ, ਕੀ ਮੈਂ ਜੋ ਕਰ ਰਹੀ ਹਾਂ ਸਹੀ ਆ, ਕੀ ਮੈਂ ਜੋ ਕਰ ਰਹੀ ਹਾਂ ਤੁਹਾਨੂੰ ਪਸੰਦ ਆ ਜਾਂ ਨਹੀਂ, ਜਾਂ ਕਿੱਦਾਂ, ਜਾਂ ਤੁਹਾਨੂੰ ਕਿਹੋ ਜਿਹੀਆਂ ਵੀਡੀਓਜ਼ ਜਿਹੜੀਆਂ ਕਿਤਾਬਾਂ ਤੇ ਚਾਹੀਦੀਆਂ ਆ। ਤਾਂ ਮੈਂ ਆਲਵੇਜ਼ ਇਹ ਕਹਿੰਦੀ ਹੁੰਦੀ ਆ। ਐਂਡ ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੁੰਦੀ ਹੁੰਦੀ ਆ ਕਿ ਗਲਤ ਕਮੈਂਟਾਂ ਨਾਲੋਂ ਕਮੈਂਟ ਦਾ ਨਾ ਆਉਣਾ ਬਹੁਤ ਵਧੀਆ ਆ। ਤੇ ਜਦੋਂ ਕੋਈ ਕਮੈਂਟ ਨਹੀਂ ਹੁੰਦਾ ਨਾ, ਤੇ ਮੈਂ ਖੁਸ਼ ਹੁੰਦੀ ਕਿ ਐਟਲੀਸਟ ਮੈਨੂੰ ਉਹ ਚੀਜ਼ਾਂ ਨਹੀਂ ਦੇਖਣੀਆਂ ਪੈਂਦੀਆਂ ਜਿਹੜੀਆਂ ਮੈਂ ਹੋਰਾਂ ਵੀਡੀਓਜ਼ ਤੇ ਦੇਖਦੀ ਕਿ ਕਮੈਂਟ ਇਹੋ ਜਿਹੇ ਲਿਖੇ ਹੁੰਦੇ ਆ ਕਿ ਉਹ ਪੜ੍ਹਨ ਦੇ ਯੋਗ ਹੀ ਨਹੀਂ ਹੁੰਦੇ। ਤੇ thank you so ਮੱਚ ਆ ਕਿ ਜੇ ਤੁਸੀਂ ਮੇਰੇ ਬਾਰੇ ਮਤਲਬ ਤੁਹਾਨੂੰ ਲੱਗਦਾ ਵੀ ਅਸੀਂ ਕੁਝ ਚੰਗਾ ਨਹੀਂ ਲਿਖ ਸਕਦੇ, ਤਾਂ ਤੁਸੀਂ ਮਾੜਾ ਵੀ ਨਹੀਂ ਲਿਖਦੇ। So thank you so much. ਤੇ ਪਲੀਜ਼ ਪਰ ਇਹ ਜ਼ਰੂਰ ਦੱਸਿਆ ਕਰੋ ਕਿ ਕਿਹੋ ਜਿਹੀ ਕਿਤਾਬ ਤੇ ਕਿਹੋ ਜਿਹੀ ਵੀਡੀਓ ਜਿਹੜੀ ਆ ਉਹ ਅਗਲੀ ਆਵੇ। ਐਂਡ ਫਿਰ ਤੋਂ ਮੈਂ ਕਹੂੰਗੀ ਕਿ ਇਹ ਕਿਤਾਬਾਂ ਜਿਹੜੀਆਂ ਜ਼ਰੂਰ ਪੜ੍ਹਿਓ ਤੇ ਇਹਨਾਂ ਦੇ ਨਾਲ ਜੁੜਿਓ। ਐਂਡ ਤਦ ਤੱਕ ਲਈ ਸਤਿ ਸ਼੍ਰੀ ਅਕਾਲ, thank you, and ਜੁੜੇ ਰਹੋ Parwaz ਚੈਨਲ ਦੇ ਨਾਲ। Thank you so much.